ਨਾ ਸਰਪੰਚ ਨੂੰ ਮਾਰ ਕੁੜੇ, ਬਿਨਾ ਕੰਮ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ।
ਜੀ ਤੇ ਤੁਹਾਡਾ ਬਲੌਗ 'ਚ ਸਵਾਗਤ ਕਰਦੇ ਹਾਂ। ਤੇ ਅੱਜ ਫੇਰ ਨਵੇਂ ਬਲੌਗ 'ਚ ਕਣਕਵਾਲ ਦਾ ਸ਼ੂਟ ਚੱਲ ਰਿਹਾ ਜੀ ਆਪਣਾ। ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ।
ਆਪਣੇ ਸਤਨਾਮ ਭਰਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਦੇ ਵਿੱਚ।
ਅੱਜ ਆਪਣਾ ਟਰਾਲੀ ਮੈਂਬਰ ਆਏ ਖਾਣ ਜੀ।
ਅੱਛਾ, ਦੇਖੋ ਆਡੀਅੰਸ ਆਪਣੀ ਚੱਲਦੇ ਚੱਲਦੇ ਸੀਨ 'ਚ ਕੁਝ ਨਹੀਂ ਪਤਾ ਲੱਗ ਰਿਹਾ, ਕੈਮਰੇ ਲੱਗ ਰਹੇ ਨੇ, ਕੁਝ ਨਹੀਂ ਦਿੰਦਾ ਹੈਗਾ। ਜੀਰੇ ਨੇ ਬੰਦਲਾ ਰੱਖੇ ਨੇ, ਜੀਰੇ ਜੂਰੇ ਜਮੀ ਮੰਜੇ ਪਏ ਨੇ, ਕੁਝ ਨਹੀਂ ਪਤਾ ਲੱਗਦਾ ਹੈਗਾ। ਆ ਜਮਾ ਮੂਰੇ ਟਕਰਾ ਹੋਣ ਲੱਗ ਗਏ ਤੇ ਉਧਰ ਸੀਨ ਚੱਲ ਰਿਹਾ। ਤੇ ਦੇਖੋ ਜੋਤ, ਤੇ ਇੱਧਰ ਆਪਣੇ ਨਵੇਂ ਆਰਟਿਸਟ ਆਏ ਨੇ ਤੇ ਸਤਿਗੁਰ ਦਾ ਢਿੱਡ ਦਿਨੋਂ ਦਿਨ ਵੱਧਦਾ ਜਾ ਰਿਹਾ। ਤੇ ਬੇਅੰਤ ਬਾਈ
ਬੇਅੰਤ ਬਾਈ ਉਹ ਕਰ ਰਿਹਾ, ਜਿੰਮ ਵਗੈਰਾ ਲਾਉਂਦਾ ਵਾ।
ਸੋਚਾਂ 'ਚ ਪੈ ਰਹੇ ਨੇ, ਜਿੰਮ ਵਗੈਰਾ ਲਾਉਣ ਲੱਗੇ ਤੇ ਇਹ ਵੀ ਜਿੰਮ ਵਗੈਰਾ ਲਾਉਣ ਲੱਗ ਗਏ। ਤੇ ਉਧਰ ਜੋਤ ਵੀ, ਉਹ ਕੋਈ ਨਾ ਹੌਲੀ ਕਰ ਲੋ ਯਾਰ। ਇਹ ਕਹਿੰਦਾ ਕੱਟ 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 ਜਮੀ ਮੇਰਾ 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 ਮੇਰਾ। ਤੇ ਚਲੋ ਅੱਗੇ ਦਿਖਾਉਣੇ ਤੁਹਾਨੂੰ ਅਗਲੇ ਸੀਨਾਂ 'ਚ।
ਕੀ ਹੋਇਆ ਤੁਹਾਨੂੰ? ਠੀਕ ਤਾਂ ਹੋ ਤੁਸੀਂ? ਹਾਂ, ਮੈਂ ਠੀਕ ਹਾਂ। ਕੀ ਹੋ ਗਿਆ, ਦੱਸੋ ਤਾਂ ਸਹੀ। ਨਹੀਂ ਜੀ, ਕੁਛ ਨਹੀਂ। ਅ, ਤੁ- ਤੁਸੀਂ ਇੱਕ ਮਿੰਟ ਖੜੋ, ਮੈਂ ਮੰਜਾ ਲੈ ਕੇ ਆਉਂਦੀ ਹਾਂ।
ਹੋਰ ਐ ਮਾਰਦਾ ਹੁੰਦਾ ਦੇਖੀ
ਮੈਂ ਉਹਦੇ ਚ ਆ, ਮੈਂ ਸੀਨ ਚ ਆ, ਪਰਾਂ ਹੋ ਜਾਓ।
ਸੀਨ 'ਚ ਆ ਕੁੜੀ।
ਮੈਂ ਬਾਹਰੇ ਸੀ।
ਵੀ ਹੈ ਭੈਣ ਜੀ, ਤੂੰ ਤਾਂ ਅੱਜ ਮਤਲਬ ਇੱਧਰ ਵੇਖਦੀ ਨਹੀਂ ਹੈਗੀ, ਠੀਕ ਹੈ?
ਹਾਂਜੀ, ਅੱਜ ਗਰਮ ਹੋ ਗਿਆ ਮਾਹੌਲ ਜ਼ਿਆਦੇ,
ਤੁਸੀਂ ਕਿਉਂ ਵੀ ਕੀ ਕਰਾਂ ਹੁਣ ਵੇਖ ਕੇ, ਤੈਨੂੰ ਪਤਾ ਤਾਂ ਹੈ ਬਥੇਰਾ ਕੁਝ ਹੋ ਗਿਆ। ਸੀਨ ਧਿਆਨ ਨਾਲ ਸੁਣ ਲਿਓ, ਗੁੱਸਾ ਬਹੁਤ ਅੱਜ ਮੈਨੂੰ, ਠੀਕ ਹੈ?
ਚੁਗਲੀਆਂ ਲਾਈਆਂ ਗਈਆਂ ਇੱਕ ਦੂਜੇ ਦੀਆਂ ਤੇ ਭੜਕਾਇਆ ਜਾ ਰਿਹਾ ਮੁੱਦਾ ਅੱਜ।
ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਇੰਨੀ ਗੱਲ ਕਿਹੋ, ਲੈ ਬਥੇਰਾ ਕੁਝ ਹੋਣ ਨੂੰ ਕੀ ਹੈ, ਸਾਰੇ ਘਰਾਂ 'ਚ ਹੀ ਚੱਲਦਾ ਹੈ।
ਹੌਲੀ ਹੌਲੀ ਕੰਟਰੋਲ ਕਰਨਾ ਪਊਗਾ,
ਮੇਰਾ ਤੇ ਆਪ ਭਤੀਜਾ ਐਵੇਂ ਦਾ ਹੋ ਗਿਆ, ਠੀਕ ਹੈ?
ਲੱਗੂ ਸਾਰਾ ਦਿਨ ਅੱਜ।
ਮੈਨੂੰ ਤਾਂ ਅੱਜ ਪਤਾ ਲੱਗਾ ਵੀ ਕੰਜਰ ਵਿਆਹਿਆ ਹੋਇਆ ਸੀ।
ਦੇਖੋ ਪਹਿਲਾਂ ਐ ਸੀਨ ਸਮਝਾਏ ਜਾਂਦੇ ਨੇ, ਫਿਰ ਅੱਗੇ ਸੀਨ ਹੁੰਦੇ ਨੇ।
ਮੈਂ ਤਾਂ ਭੈਣੇ ਦਸਾਂ ਸਾਲਾਂ ਤੋਂ ਪੇਕੇ ਵੀ ਨਹੀਂ ਜਾ ਕੇ ਵੜੀ ਹੈਗੀ, ਨਾ ਮੈਨੂੰ ਪਤਾ ਹੋਵੇ ਇਸ ਚੀਜ਼ ਦਾ। ਆਂਦੀ ਮੈਂ ਤਾਂ ਰਿਸ਼ਤੇ ਕਰਾਉਂਦੀ ਫਿਰਦੀ ਸੀ, ਉਹ ਕੰਜਰ ਪਹਿਲਾਂ ਹੀ ਵਿਆਹਿਆ ਨਿਕਲਿਆ।
ਦੇਖੋ ਹੁਣ ਭੂਆ, ਇੱਕ ਮਾਤਾ, ਇੱਕ ਬਾਪੂ,
ਇਹ ਕਹੇਗੀ, ਹੈ ਭੈਣ ਜੀ, ਕਿਹੜਾ ਭਤੀਜਾ ਤੇਰਾ? ਕਹੇਗੀ ਗੈਵੀ ਸਿੰਗਰ। ਅੱਛਾ, ਨਹੀਂ ਉਹ ਤੇਰਾ ਭਤੀਜਾ ਹੈ? ਹਾਂ ਹਾਂ ਹਾਂ, ਮੇਰਾ ਹੀ ਭਤੀਜਾ।
ਇਹ ਸਮਝਾ ਰਹੇ ਨੇ ਹੁਣ ਇਹਨਾਂ ਨੂੰ।
ਇੰਨਾ ਕੁ ਸੀਨ ਕੱਢੋ, ਤੁਹਾਡੀ ਮੈਮਰੀ ਦੇਖੀਏ।
ਤੇ ਉਧਰ ਆ ਗਏ ਆਪਣੇ ਅੱਜ ਜਗਤਾਰ ਸਿੰਘ ਜੀ। ਟਾਈਮ ਬਹੁਤ ਹੋ ਗਿਆ, ਚਾਰ ਵੱਜ ਗਏ, ਚਾਰ ਵੱਜ ਗਏ।
ਹੁਣ ਆ ਰਹੇ ਨੇ, ਦੇਖ ਲਓ ਜਗਤਾਰ ਰਤਨਗੜੀਆ।
ਕੀ ਕਹੀ ਜਾਨੀ ਆ ਮੈਂ? ਉਧਰੋਂ ਦੀ ਆ, ਤੇਰਾ ਕੈਮਰਾ ਲਾਉਣੀ ਆ।
ਤੇ ਗੁੱਸਾ ਗੁੱਸਾ ਜਿਹਾ ਦਿਖਾ ਰਹੀ ਅੱਜ ਕੁੜੀ ਤੇ ਡਾਇਰੈਕਟਰ ਸਾਹਿਬ ਮਾੜੇ ਜਿਹੇ ਹੋ ਨੇ ਅੱਜ।
ਲੜਾਈਆਂ ਝਗੜੇ, ਤੁਹਾਡਾ ਭਤੀਜਾ ਗੈਵੀ ਸਿੰਗਰ ਸਟਾਰ ਵਿਆਹਿਆ ਹੋਇਆ, ਉਹ ਸਾਰਾ ਕੁਝ।
ਤੇ ਕੱਲ ਨੂੰ ਬੀੜੀ ਲਹੂਗੀ ਜਮਾ ਐਨ ਤੇ
ਉਹ ਬੀੜੀ ਨੇ ਯਾਰ, ਉਹਨਾਂ ਨੇ ਸੀਨ ਬਾਹਲਾ
ਮੂੰਹ ਮੂੰਹ ਢੱਕ ਢੁੱਕ ਕੇ ਆਉਂਦਾ ਹੁੰਦਾ ਜਮਾ ਐ ਨਾ ਵੀ ਮੈਨੂੰ ਕੋਈ ਘੇਰ ਘੂਰ ਨਾ ਲਵੇ, ਕਿਉਂ ਫੈਨ ਫੋਲੋਇੰਗ ਬਾਹਲੀ ਹੁੰਦੀ ਹੈ ਤਾਂ ਕਰਕੇ। ਤੇ ਬਾਕੀ ਗਰਮੀ ਬਾਹਲੀ ਅੱਜ, ਹਾ ਹਾਲਤ ਬਾਹਲੀ ਖਰਾਬ ਹੋ ਗਈ।
ਮੇਰੀ ਸਟੋਰੀ ਖਰਾਬ ਕਰ ਦਿਆ ਕਰੋ ਬਸ, ਮੈਂ ਨਹੀਂ ਬਸ।
ਦੇਖੋ ਲੜਾਈ ਪੈ ਗਈ, ਲੜਾਈ ਪੈ ਗਈ ਤੇ ਓਹੋ
ਫਰਿੱਜ ਲੱਗਾ।
ਲੈ ਕਿਉਂ ਮੂੰਹ ਤੇ ਬੇਇੱਜ਼ਤੀ ਕਰਦੇ ਨੇ।
ਚਲੋ ਬੇਬੇ।
ਇਹ ਚੀਜ਼ਾਂ ਹਾਲੇ ਹੌਲੀ ਹੌਲੀ ਨੋਟਿਸ ਕਰਨਗੇ।
ਯਾਰ ਉਧਰੋਂ ਦੀ ਉੱਥੇ ਖੜੂਗੀ, ਇਧਰੋਂ ਦੀ ਦਾ ਕੱਟ ਲਊਗਾ ਬੇਬੇ ਦਾ, ਇਹ ਕਹੂਗੀ ਕਿ ਵੀ ਚੱਲ ਦੁਕਾਨ ਤੇ ਵੀ ਜਾਈ ਆਉਣੀ।
ਆ ਦੇਖੋ ਮੁੱਦਾ ਬਾਹਲਾ ਭਖਿਆ ਪਿਆ ਅੱਜ ਜਮਾ।
ਮੂਰੀ ਕਰੀ ਜਾਂਦੀ ਹੈਗੀ।
ਚੱਲ ਜੋ ਕੈਮਰਾ ਲੈ, ਮੈਂ ਸਮਝਾਉਣੀ ਆ, ਮੈਨੂੰ ਪਤਾ ਸੁਣਦਾ ਕਿਉਂ ਨਹੀਂ, ਪਤਾ ਕੀ ਸੀਨ ਚੱਲੂਗਾ।
ਹੂੰ ਆਪਦੇ ਘਰ ਮੂਹਰੇ ਹੈਗਾ ਊਂ ਡਿੱਗਦਾ ਫਿਰਦਾ ਕੰਧਾਂ 'ਚ ਵੱਜਦਾ ਫਿਰਦਾ ਬਾਪੂ।
ਬੇਬੇ ਤੈਂ ਨਾ ਘਰ ਵੜਦੀ ਵੜਦੀ ਨੇ ਕਹਿਣਾ, ਦੇਖ ਇਧਰੋਂ ਦੀ ਆਉਣਾ, ਓਹੋ ਮੈਂ ਤਾਂ
ਬਾਬੇ ਨੇ ਜੀ ਸੀਨ ਸਟਾਰਟ ਕਰਿਆ ਸੀ ਉਦੋਂ ਜਦੋਂ ਮੈਂ ਗਿਆ ਗਾ।
ਅੱਛਾ ਜੀ, ਦੇਖ ਲਓ
ਉੱਥੋਂ ਰਾਸ਼ਨ ਚੱਕ ਕੇ ਲਿਆਉਣਾ ਸੀ, ਬਾਅਦ ਚ ਹੀ ਘਰੇ ਵੜਦੀ ਆ, ਪਹਿਲਾਂ ਰਾਸ਼ਨ ਚੱਕ ਲਿਆਵਾਂ, ਸਮਝ ਗਈ?
ਵੀਹ ਮਿੰਟਾਂ ਦਾ ਸੀਨ ਘੱਟੋ ਘੱਟ ਉਹ।
ਚੱਲ ਸੀਨ ਕਰ,
ਅੱਜ ਮਾਹੌਲ ਇੱਕ ਨੰਬਰ ਹੈ ਜਮਾ।
ਮੈਂ ਸੀਨ ਪਿਕਚਰ ਖਾਣਾ ਸੀ ਮੈਂ ਕੋਈ
ਤੂੰ ਆਪਣੇ ਗੇਟ ਕੋਲ ਖੜ ਜਾ, ਤੇਰੇ ਘਰ ਦਾ ਸੀਨ ਵੀ ਲਵਾਂਗੇ ਬਾਅਦ ਚ, ਪਹਿਲਾਂ ਉੱਥੇ ਹੀ ਖੜ ਜਾ ਜਿੰਨਾ
ਐਂ
ਕਾਹਨੂੰ ਬਾਬਾ ਵੀ ਬੜਾ
ਗੱਲਾਂ ਆਉਣੀਆਂ।
ਮੇਰੀ ਭੂਆ ਵਾਲੀ ਚੱਕਦੀ ਦੇਖਿਓਗਾ ਹੈਗਾ, ਉਹੀ ਇਕੱਠੀ ਜਿਹੀ ਹੋਈ ਜਾਂਦੀ ਹੈ ਸੀਨ ਕਰਦੇ ਕਰਦੇ।
ਪਾਟੀ ਕਬਲੇ ਮੁੰਡਾ ਬਿਮਾਰ ਹੋ ਗਿਆ ਯਾਰ, ਅਜੇ ਦੇਖ ਲੈ। ਅੰਦਰ ਜਾਂਦਾ ਮੈਂ ਇੱਧਰ।
ਗਏ ਵੀ। ਅੱਛਾ ਐਂ ਗੱਲ ਕਰਦੀ ਐ। ਬਸ ਉਹਦਾ ਹੋਰ ਹੀ ਲੈ ਗਈ, ਹੋਰ ਹੀ ਰੀਲ ਪਾ ਲਈ। ਕੱਟਤਾ ਡਾਇਰੈਕਟਰ ਸਾਹਿਬ ਨੇ, ਡਾਇਰੈਕਟਰ ਸਾਹਿਬ ਨੇ ਕੱਟਤਾ। ਹੁਣ ਦੇਖੋ ਔਖਾ ਹੋ ਗਿਆ ਕੰਮ। ਆ
ਜਿਵੇਂ ਉਹਨੂੰ ਇੰਨੀ ਗੱਲ ਕਹੀ ਭੈਣੇ, ਮੈਂ ਤਾਂ ਨਾ ਇਹ ਕਹੂਗੀ ਕੀ ਗੱਲ ਤੂੰ ਹੀ ਅੱਜ ਬੌਂਦਲੀ ਫਿਰਦੀ ਹੈ, ਕਿ ਭੈਣੇ ਬੌਂਦਲਾ ਨਾ ਕਰੋ ਤਾਂ ਕਿਹਾ ਵੀ ਮੈਂ ਨਾ ਮੇਰਾ ਭਤੀਜਾ ਹੈ, ਕਿਹਾ ਮੈਂ ਤਾਂ ਦਸਾਂ ਦਿਨਾਂ ਤੋਂ ਵੇਖਿਆ ਨਹੀਂ ਜਾ ਕੇ ਵੜੀ, ਠੀਕ ਹੈ।
ਇਹ ਆ ਗਈਆਂ ਆਪਣੇ ਪਿੰਡ ਦੀਆਂ ਗਲੀਆਂ। ਇਹੋ ਜਿਹੀਆਂ ਗਲੀਆਂ ਤੁਹਾਨੂੰ ਕਿਤੇ ਨਹੀਂ ਮਿਲਦੀਆਂ ਹੈਗੀਆਂ, ਸਿਰਫ ਪਿੰਡਾਂ ਦੇ ਵਿੱਚ ਹੀ ਮਿਲਣਗੀਆਂ, ਨਾ ਕਿ ਸ਼ਹਿਰਾਂ ਦੇ ਵਿੱਚ।
ਉਹ ਤਾਂ ਭਾਈ ਹਾਂ ਉਹ ਤਾਂ ਭਾਈ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਉਹ ਤੇ ਵਿਆਹਿਆ ਹੋਇਆ ਸੀ।
ਇਹ ਮਾਹੌਲ ਪਿੰਡਾਂ ਵਾਲਾ ਹੀ ਇੱਥੇ ਹੀ ਸੋਹਣਾ ਲੱਗਦਾ ਗਲੀਆਂ ਦੇ ਵਿੱਚ।
ਇਹ ਕਹਿਣਗੇ ਕਿ ਤੈਨੂੰ ਲੈ ਆਪਦੇ ਭਤੀਜੇ ਦੇ ਨਹੀਂ ਪਤਾ, ਕਿ ਭੈਣੇ ਮੈਨੂੰ ਕਿਵੇਂ ਪਤਾ, ਮੇਰਾ ਕਿਹੜਾ, ਮੈਂ ਤਾਂ ਸ਼ਰੀਕੇ ਚੋਂ ਕਿ ਮੇਰੇ ਪਿੰਡ ਦਾ ਤਾਂ ਮੇਰਾ ਭਤੀਜਾ ਲੱਗਦਾ ਕੱਲ ਐ।
ਤੂੰ ਮਰਜ਼ੀ ਹੈ ਤੇਰੀ, ਕੋਈ ਨਾ।
ਪਾਲੀ ਕਿਵੇਂ
ਉਹ ਤੁਹਾਨੂੰ ਬਾਅਦ ਇਹ ਸਟੋਰੀ 'ਚ ਇਹ ਸੀਨ ਹੈ।
ਹੁਣ ਮੈਂ ਨਾਂ ਲੈ ਦੇ ਵੀ ਗੈਵੀ ਦਾ ਬਾਰੇ ਮੈਨੂੰ ਸਾਰਾ ਪਤਾ ਲੱਗ ਕੱਪੀ ਜਨਾਨੀ।
ਤੂੰ ਸਾਰਾ ਦਿਨ ਬੋਲਦਾ ਰਹਿੰਦਾ ਹੈਗਾ,
ਤੇਰਾ ਫੋਨ ਆਇਆ ਸੀ ਤਕੜਾ
ਤੁਰ ਪਿਆ ਹੁਣ ਮੂੰਹ ਚੱਕ ਕੇ ਜਾ ਕੇ ਗੱਲਾਂ ਕਰਨ ਵਾਸਤੇ।
ਤੇਰੇ ਸਿਆਪੇ ਪਾਏ ਕੀ ਕਰਨ ਜਾਣਾ ਹੈ? ਹੋਰ ਕੀ ਕਰਨਾ ਹੈ?
ਕਿਵੇਂ
ਮੰਗਦੇ ਤੇਰੇ ਵਾਲਾ ਫੋਨ ਆਗਾ।
ਆ ਗਿਆ ਜੀ ਮੈਂ
ਇੱਕ ਸੀਨ
ਕੀ ਕਹਿੰਦਾ ਪੰਦਰਾਂ
ਉਹ ਹਾਂ ਘਰੀ ਆ
ਚੌਦਾਂ ਪਤਾ ਨਹੀਂ ਪੰਦਰਾਂ।
ਕੁੜੀ ਤੇ ਐ ਸ਼ੱਕ ਨਾ ਕਰ ਮੁੰਡੇ
ਐ ਓਏ ਇੱਥੇ ਕੱਟ ਕਰ ਦੀ ਚੰਗਾ।
ਕਿੱਥੇ?
ਇੱਥੇ ਉਹ ਉੱਥੇ ਮੇਰਾ ਪੈਰ ਹੋ ਗਿਆ,
ਕੀ ਕਰ
ਓਕੇ।
ਇੱਥੇ ਕੱਟ ਕਰ ਦੀ।
ਘਰੇ ਆਣ ਕੇ ਵੜ ਗਿਆ ਤਾਂ ਤੈਨੂੰ ਵੀ ਪਤਾ।
ਹਾਂਜੀ, ਕਿੱਦਾਂ ਫਿਰ, ਕੀ ਹਾਲ ਚਾਲ ਨੇ? ਅੱਜ ਤਾਂ ਬਟ ਇੰਨਾ ਹੋ ਰਿਹਾ ਟੈਂਪਰੇਚਰ ਪੰਜਾਹ, ਕੱਲ ਨੂੰ ਠੀਕ ਆ, ਕਿਹੜੀ ਹਵਾ ਹੁਵਾ ਚੱਲਦੀ ਨੀਗੀ ਤੇ ਜਮਾ ਮੁੜ ਕੇ ਮੁੜ ਕੇ ਹੋ ਰਹੇ ਆ।
ਕੱਲ ਨਾਲੋਂ ਤਾਂ ਠੀਕ ਹੈ। ਹੋਰ ਆ ਜੋਤ ਨੂੰ ਪੁੱਛ ਕੇ ਦੇਖ।
ਤੇ ਇੱਧਰ ਗੱਲਾਂ ਸੁਣੀ ਜਾਂਦੀਆਂ ਨੇ ਆਪਣੀਆਂ ਤੇ
ਹਾਂ, ਸਹੀ ਗੱਲ ਆ ਭਾਈ।
ਤੁਸੀਂ ਕੁਝ ਬੋਲਣਾ ਚਾਹੋਗੇ?
ਨਾ, ਮੈਂ ਕੁਛ ਨਹੀਂ ਬੋਲਣਾ।
ਵਧੀਆ ਚੱਲ ਰਿਹਾ ਸ਼ੂਟ, ਪੂਰੀ ਠੰਡ ਹੈਗੀ ਐ, ਬਹੁਤ ਵਧੀਆ
ਚਲੋ ਦੇਖ ਸਕਦੇ ਹੋ।
ਐਦਾਂ ਵੀ ਬੋਲਣਾ ਹੈ ਨਹੀਂ।
ਮੌਸਮ ਹੈ, ਕੋਈ ਗਰਮੀ ਨਹੀਂ ਹੈਗੀ, ਆਰਾਮਦਾਰੀ ਨਾਲ ਸ਼ੂਟ ਚੱਲ ਰਿਹਾ ਹੈ।
ਜਿਹੜੇ ਜਿਹੜੇ ਦਾ ਪ- ਪਤਾ ਕੀ ਕਿਉਂ ਨਹੀਂ ਬੋਲਣਾ? ਮੇਰੀ ਗੱਲ ਸੁਣੋ, ਪਤਾ ਕਿਉਂ ਨਹੀਂ ਬੋਲਣਾ?
ਹਾਂ
ਜਿਹੜੇ ਨਾ ਮਤਲਬ ਕਿ ਡਾਇਰੈਕਟਰ ਹੁੰਦੇ ਹੈਗੇ, ਬੋਝ ਬਹੁਤ ਵੱਡਾ ਹੁੰਦਾ ਹੈ, ਕਿੰਨੇ ਬੰਦੇ ਉਹਨਾਂ ਨੇ ਹੈਂਡਲ
ਹਾਂ,
ਓਏ ਬਾਬਾ, ਟਾਈਮ ਤੋਂ
ਕਰਨੇ ਹੁੰਦੇ ਨੇ।
ਆਇਆ ਹੋਰ ਆਇਆ ਆਇਆ
ਪਹਿਲਾਂ ਬਹੁਤ ਸੁਨੇਹਾ ਆ ਗਿਆ ਨਾ।
ਲੈ ਹੁਣ ਮੈਂ ਬੋਲਣਾ ਨਹੀਂ, ਸਤਨਾਮ ਨੇ
ਆਏ ਬੋਲਣ
ਬੋਲਣਾ ਨੀ ਸੀਗਾ
ਮੇਰੀ,
ਲੱਗ ਰਿਹਾ।
ਤੈਂ।
ਸਤਨਾਮ ਨੇ ਹਾਰ ਪਾਤੇ ਮੇਰੇ, ਹੁਣ ਨਹੀਂ ਬੋਲਣ।
ਨਹੀਂ, ਇੱਕ ਮਿੰਟ, ਤੁਸੀਂ ਤਾਂ ਐਂ ਹੀ ਬੋਲਦੇ ਹੋ ਜਿਵੇਂ ਸਵੇਰ ਦੇ ਸੱਤ ਵਜੇ ਤੇ ਤੁਸੀਂ ਆਏ ਸੀਗੇ।
ਕੰਮ ਤੇ ਫੋਕਸ ਰੱਖੋ ਬਾਈ।
ਮੈਂ ਕਹਿੰਦਾ ਮਹਾਰਾਜ ਕੰਮ ਲਓ ਮੈਥੋਂ, ਖੜੇ ਤੁਹਾਡੇ ਸਾਹਮਣੇ, ਕੰਮ ਲਓ ਹਨਾ, ਕੰਮ ਦਿਓ ਮੈਨੂੰ, ਕੰਮ ਲਓ ਮੈਥੋਂ, ਡਾਇਲੋਗ ਬੋਲੋ।
ਹਾਂ, ਕੰਮ ਤੇ ਫੋਕਸ ਰੱਖੋ ਬਾਈ। ਹੁਣ ਏਸੀ ਵਾਲਾ ਸੁਭਾਅ ਪਾ ਰੱਖਿਆ ਹੁਣ ਯਾਰ ਉਹਨੂੰ।
ਲੈ ਮੈਂ ਬਦਲ ਲੈਣੇ ਆ।
ਚਲੋ ਏਸੀ ਚ ਨਾ ਵੜੋ।
ਸੀਨ ਕੱਢ ਲਓ।
ਤੂੰ ਮੇਰੇ ਸੇ ਪਿਆਰ ਕਰਤੀ ਹੈ ਕਿ ਨਹੀਂ?
ਅੰਦਰ ਆਉਂਗੇ, ਠੀਕ ਹੈ?
ਇਹ ਉਹ ਬੰਦਾ ਹੈ ਜਿਹਦੇ ਵੀਡੀਓ ਬਣਾ ਲਈ ਚੰਗਾ।
ਅੰਦਰ ਆ ਕੇ ਗੇਟ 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 ਬੰਦ ਕਰੀ
ਗੇਟ ਬੰਦ
ਕਰ ਦਿੰਦੇ
ਬੇਅੰਤ, ਛੋਟਾ ਗੇਟ ਖੋਲ ਦੇ।
ਕਰੀ, ਗੇਟ ਬੰਦ ਕਰ।
ਕਰ ਦਿੰਦੇ ਆ।
ਤੁਸੀਂ ਅੰਦਰ ਆਉਂਗੇ, ਅੰਦਰ ਆ ਕੇ ਤੁਸੀਂ ਇੰਨੀ ਗੱਲ ਕਹੋਗੇ, ਸਿੱਧਾ ਹੀ ਬਾਪੂ ਬਾਹਰ ਨਿਕਲਦਾ ਹੋਊਗਾ।
ਲਓ ਜੀ, ਸਾਡਾ ਲ- ਸਾਰੇ ਸੀਨ ਨਿਬੜ ਗਏ, ਹੁਣ ਅਸੀਂ ਲੱਗੇ ਆ ਕਮੈਂਟ ਬੋਲਣ ਤੇ ਜਿਹੜਾ ਲਾਸਟ ਤੇ ਬੋਲ ਦੇਣਾ ਸਾਡਾ ਵੀ ਚੈਨਲ
ਉਹ ਯਾਰ ਕੈਮਰੇ ਕਨੀ ਝਾਕ ਰੀਲ ਚ, ਰੀਲ ਦੇ ਵਿੱਚ ਕੈਮਰੇ
ਫਿਰ ਐਂ ਦੱਸ ਵੀ ਮੈਂ ਰੀਲ ਬਣਾਉਂਗਾ।
ਫਲਾਣਾ ਜੋ ਵੀ ਧਮਕਾ ਹੈ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਸਮੈਲ
ਹੋਰ ਕੀ ਆ?
ਤੇ ਮਾਤਾ ਬੈਠੀਆਂ ਨੇ ਉਧਰ, ਭੂਆ ਬੈਠੀ ਹੈ ਤੇ ਆਪਣਾ ਫੁੱਫੜ ਜੀ ਬੈਠੇ ਨੇ ਤੇ ਯਾਰ ਦੋਸਤ ਤੇ ਆਪਣਾ ਗਵਾਂਢੀ ਪਿੰਡ ਦਾ ਮੁੰਡਾ ਤੇ ਇੱਧਰ ਬਾਪੂ ਜੀ ਤੇ ਉਧਰ ਉਹ
ਸਮੈਲ ਜੀ ਵੀ ਲਿਆਓ। ਆਇਓ
ਪ੍ਰੋਡਿਊਸਰ ਬੈਠੇ ਇੱਕ ਆ, ਪ੍ਰੋਡਿਊਸਰ ਖੜਾ ਇੱਧਰ,
ਤਾਂ ਹੈ ਨਹੀਂ ਆ। ਤੇ ਇਸ ਵਾਰ ਕੁੜੀ ਨਵੀਂ ਆਈ ਆ ਤੇ ਇਹ ਸਸਪੈਂਸ ਰੱਖਾਂ ਵੀ ਇਹ ਕੌਣ ਆ, ਕੀ ਬਣੀ ਆ, ਇਹ ਦੱਸਾਂਗੇ ਅਸੀਂ ਕੌਣ ਹੈ।
ਪ੍ਰੋਡਿਊਸਰ ਖੜੇ, ਪ੍ਰੋਡਿਊਸਰ ਆਏ। ਅੱਜ ਤਾਂ ਇਹਦਾ ਬੋਲਦਾ ਨਹੀਂ ਪ੍ਰੋਡਿਊਸਰ, ਕਿੱਥੇ ਬੋਲਦਾ ਹੁੰਦਾ
ਪ੍ਰੋਡਿਊਸਰ ਦਾ ਗਾ ਆਪਾਂ ਆਦੇ ਆਪਾਂ ਖੜੇ ਇੱਧਰ
ਪ੍ਰੋਡਿਊਸਰ ਕੌਣ ਹੈ ਇੱਧਰ?
ਬੇਅੰਤ ਸਿੰਘ।
ਅੱਛਾ, ਉਹ ਓਕੇ ਓਕੇ ਓਕੇ। ਅੱਛਾ, ਮੈਂ ਤਾਂ ਨਾਲ ਦੇ ਪਿੰਡ ਦਾ ਮੁੰਡਾ ਕਹਿੰਦਾ ਇਹਦਾ ਪ੍ਰੋਡਿਊਸਰ ਹੀ ਇਹ ਤਾਂ ਫਿਰ, ਮੈਨੂੰ ਤਾਂ ਪਤਾ ਨਹੀਂ ਸੀ, ਹੁਣ ਪਤਾ
ਸਾਰੀ
ਸਾਰਾ ਕੰਟੇਨ ਆਪਾਂ ਨੇ ਕਰਿਆ ਹੋਇਆ ਇਹਦਾ।
ਲੱਗਿਆ।
ਇਹਦੇ ਥੱਲੇ ਚੱਲ ਰਹੀ ਸੀ, ਜਿਹਨੂੰ ਕੱਢਣਾ ਉਹਨੂੰ ਕਹਿ ਦੂ ਨਾ ਇਹ
ਹਾਂ, ਇਹਦੇ ਇਹਦੇ ਅੰਡਰ ਹੀ ਚੱਲਦਾ ਪੱਕਾ ਬਾਬਾ।
ਬਿਲਕੁਲ ਸਹੀ ਗੱਲ ਹੈ।
ਤੇ ਅੱਜ ਬ-
ਬਾਬਾ ਐਂਟਰੀ ਬਾਬੇ ਦੀ ਵੀ ਨਹੀਂ ਕਰਾਈ ਆ।
ਕਰਦੇ ਦਰ ਤਾਂ ਆਪਾਂ ਗਏ
ਹਾਂ, ਪ੍ਰੋਡਿਊਸਰ ਹੀ ਲੈ ਕੇ ਆਇਆ ਬਾਬੇ ਨੂੰ ਹਨਾ,
ਨਿਰਦੇਸ਼ਕ ਆ।
ਕਰਤੇ ਧਰਤਾ,
ਫੁੱਫੜ ਦੀ ਐਂਟਰੀ ਕਰਾ ਦੀ ਹੈ
ਕਰਦਾ
ਆ ਇਹਨੂੰ ਕੱਢਣਾ ਕੱਢ ਦਈਏ,
ਨਾ ਨਾ ਉਹ ਤਾਂ
ਕਹਿੰਦਾ ਕਰਤੇ ਧਰਤਾ ਆਪਾਂ।
ਨਾ ਇੱਧਰ ਸਾਡੀ
ਉਹ ਸਾਈਕਲ ਨੰਬਰ ਦੋ ਹੀ
ਚੱਲ ਦੇ ਦਾਂਗੇ ਤੈਨੂੰ।
ਭੂਆ ਬੈਠੀ ਹੈਗੀ
ਆਪਣਾ।
ਬਾਬੇ ਬਾਹਲੀ ਮੰਗ ਹੋ ਗਈ ਨਾ, ਬਾਬੇ ਕਿੱਥੋਂ ਚੱਕ ਕੇ ਲਿਆਂਦਾ ਆਪਾਂ ਨੇ
ਗੈਵੀ ਦੀ, ਬਹੁਤ ਚਤਰੋ ਹੈਗੀ।
ਹੋਰ
ਉਹ ਸਾਰੇ ਹੀ ਉਹ
ਉੱਥੋਂ ਉੱਥੇ ਤੋਂ।
ਉਹ ਸਾਡਾ ਬਾਈ ਬਹੁਤ ਚੰਡਦਾ ਹੈਗਾ ਇਹਨੂੰ, ਵਾਧੂ ਲੱਗਦਾ
ਪਤਾ ਕੀ ਆ, ਆਪਾਂ ਜਿਹੜੇ ਵੱਡੇ ਆ, ਆਪਾਂ ਦੋ ਆ।
ਬਾਬਾ।
ਯਾਰ
ਫਿਰ
ਮਸਲਾ ਇਹ ਹੈ
ਹੋਰ
ਫਿਰ
ਵੀ ਸਾਰੇ ਆਪਣੇ ਪੰਜ ਚੈਨਲ ਨੇ, ਪੰਜ ਛੇ ਚੈਨਲ ਨੇ।
ਸਾਰਿਆਂ ਦੀ ਓਏ, ਸਾਰਿਆਂ ਦੀ ਮੰਗ ਆ, ਸਾਡੇ ਦੋਵਾਂ ਦੀ ਨਹੀਂ ਹੈਗੀ।
ਹੋਰ
ਕਿਆ ਪਾਲੀ ਨਾ,
ਫਿਰ ਆਪਣਾ ਕੰਮ ਬੰਦ ਆ ਨਾ, ਡੇਢ ਮਹੀਨੇ ਤੋਂ ਕੰਮ ਬੰਦ ਰਿਹਾ ਨਾ।
ਸਾਰਿਆਂ ਦੀ ਮੰਗ ਆ, ਸਾਡੇ ਦੋਵਾਂ ਦੀ ਨਹੀਂ ਕਿਤੇ ਮੰਗ ਗਈ।
ਹੂੰ।
ਆਪ
ਹੁਣ ਹਰੇਕ ਕਹਿੰਦਾ ਹੁਣ ਬਾਪੂ ਆਇਆ ਯਾਰ,
ਇਹ ਅਸੀਂ ਤਾਂ ਡੇਢ ਮਹੀਨੇ ਫ੍ਰੀ
ਉਹ
ਬਾਪੂ
ਬੈਠੇ ਆ ਬ్రో।
ਤੂੰ ਤੁਸੀਂ ਰੀਅਲ ਆ ਗਏ ਨਾ,
ਸਾਰੇ ਆਰਟਸ ਵਧੀਆ ਨੇ, ਆਰਟਸ ਸਾਡੇ ਆ
ਹੈ।
ਤੁਸੀਂ ਰੀਅਲ ਆ ਗਏ ਤਾਂ
ਦੇਖੋ
ਸਮਝਦਾ ਵਾਂ।
ਹਾਂ, ਕਿਹੜੇ?
ਫੇਕ ਬਣਾਉਣਾ ਬਾਪੂ ਇੱਕ ਰੀਅਲ
ਮੁੰਡੇ ਇੱਧਰ ਬਾਈ ਜਗਤਾਰ ਬਾਈ
ਅਸੀਂ ਤਾਂ ਡੇਢ ਮਹੀਨੇ ਤੋਂ ਵਿਹਲੇ ਬੈਠੇ ਮੈਂ
ਜਗਤਾਰ
ਗੈਵੀ,
ਗਾਣਾ
ਗੈਬੀ, ਇੱਧਰ
ਇੱਧਰ ਨਵੇਂ ਆਏ ਆ ਭੈਣ
ਬੰਦੇ ਬਣਾਉਣ ਸਾਨੂੰ ਤਾਂ ਕੁਝ ਬਣਾਉਂਦਾ
ਗਏ ਵੀ ਚੱਲਦਾ, ਪਾਲੀ ਦਾ ਨਾਮ ਗਏ ਵੀ ਆ, ਉਹਦਾ ਪਾਲੀ ਆ,
ਪਹਿਲਾਂ ਬਾਪੂ ਤੂੰ ਚਿੱਟੀ ਦਾੜੀ ਰੱਖ ਕੇ ਵੜਨਾ ਹੁੰਦਾ,
ਪਾਲੀ, ਪਾਲੀ
ਉਹਦਾ ਪਾਲੀ ਆ, ਉਹ ਗਏ ਵੀ ਚੱਲਦਾ।
ਜਮੀ ਬੁੜਾ ਜਿਹਾ ਬਣ ਜਾਂਦਾ ਮੈਂ।
ਪੁੱਤ ਬਹੁਤ ਵਧੀਆ
ਹਾਂ,
ਐ ਤਾਂ ਅਸੀਂ ਬਿਨਾਂ ਦਾੜੀ ਦੀ
ਹੈ, ਬਹੁਤ ਵਧੀਆ ਸੁਭਾਅ ਹੈ
ਓਏ
ਕੋਲਗੇਟ ਲਾ ਲੈਂਦੇ ਸੀ।
ਮੁੰਡੇ ਦਾ, ਪੂਰਾ ਹੀ ਵਧੀਆ ਸੁਭਾਅ ਹੈਗਾ,
ਉਦੋਂ ਤਾਂ ਤਾਂ ਬਣਦੇ ਸੀ, ਬੇ- ਬੇਬੇ ਉਹ ਗੰਢੂਆਂ ਵਾਲੀ ਲਿਆਂਦੀ ਜਦੋਂ ਬਾਹਲੀ ਬੁੜੀ ਸੀਗੀ
ਹਾਂ,
ਸਿਆਣਾ ਬੱਚਾ ਹੈਗਾ।
ਇਹਦਾ ਹਿਸਾਬ ਜਾਣ ਦੀ
ਉਹਦੇ ਬਰੋਬਰ।
ਉਹ ਸਾਡੀ ਨਵੀਂ ਕੁੜੀ ਆਈ
ਉਹਰੇ ਬ- ਗੰਢੂਆਂ ਵਾਲੀ
ਐ ਉਹ
ਫਿਰਦੀ ਆ ਮਾਤਾ
ਉਹਦਾ
ਬੈਂਤ ਉਹ
ਬੇਬੇ ਨੂੰ ਲਿਆਂਦਾ।
ਆਪਾਂ ਸਪੈਂਸਰ ਰੱਖਤਾ
ਹਾਂ,
ਸਤਨਾਮਾ,
ਤੇ
ਮੈਨੂੰ ਕਹਿੰਦੇ ਨੇ
ਬਸ ਦੱਸ ਦਿਓ ਸਾਨੂੰ ਕੌਣ
ਉਹਦੀ
ਓਏ ਅਸੀਂ ਬਿਨਾਂ ਦਾੜੀ ਦੀ
ਹੈਗੀ, ਤੁਸੀਂ ਤਾਂ ਜਾਣਦੇ ਹੋਵੋਗੇ।
ਇੰਟਰਵਿਊ ਕਰਾਵਾਂਗੇ ਉਹਦੇ ਨਾਲ ਵੀ ਆਪਾਂ, ਤੇ ਉਹ
ਕੋਲਗੇਟ ਲਾ ਲੈਂਦੇ ਸੀ।
ਕਰਾਵਾਂਗੇ ਹਾਂ।
ਬਾਕੀ ਤਾਂ ਸਾਰਿਆਂ ਦੀ ਇੰਟਰਵਿਊ ਕਰੀ ਹੋਈ ਆ ਪਿਛਲੇ ਵਲੌਗ 'ਚ, ਤੇ ਉਹਦੀ ਵੀ ਕਰਾ ਦਾਂਗੇ, ਨਵੇਂ ਸਾਰੇ ਆਰਟਿਸਟਾਂ ਨਾਲ ਕਰਾਵਾਂਗੇ।
ਅਸੀਂ ਸਾਡੇ ਵਾਲਾ ਉਹੀ ਆਪਦੇ ਜੱਟੇ ਨੂੰ ਬਾਪੂ ਕਹਿੰਦੇ ਸੀ ਤਾਂ ਅਸੀਂ ਉਦਾਂ ਜੱਟੇ ਖਾਂਦੇ।
ਓਕੇ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਓਕੇ ਜੀ, ਬਾਏ ਬਾਏ।
ਬਾਏ, ਸਤਿ ਸ੍ਰੀ ਅਕਾਲ।